ਥਥਾ ਅਥਾਹ ਥਾਹ ਨਹੀਂ ਪਾਵਾ।
ਥੱਥਾ ਅਥਾ, ਇਹ ਤਾਂ ਗਿਆਨ ਅਥਾ ਹੈ।
ਉਹ ਥਾਹ ਨਹੀਂ ਪਾਵਾ। ਥਥਾ ਅਥਾਹ
ਕਿੰਨਾ ਵੀ ਤੁਸੀਂ ਕਥਨ ਕਰੀ ਜਾਓਗੇ, ਜਿੰਨਾ ਮਰਜ਼ੀ ਕਥਨ ਕਰ ਲਓ, ਜੋ ਅਕਥ ਕਥਾ ਹੈ ਉਹਦਾ ਥਾਹ ਕਿਵੇਂ ਪਾ ਲਓਗੇ ਤੁਸੀਂ?
ਥਾਹ ਨਹੀਂ ਪਾਵਾ।
ਇਹ ਤਾਂ ਹੈ ਹੀ ਅਕਥ, ਥਾਹ ਨਹੀਂ ਪਾਵਾ, ਇਹਦਾ ਥਾਹ ਨਹੀਂ ਤੁਸੀਂ ਪਾ ਸਕਦੇ। ਤੁਸੀਂ ਨਹੀਂ ਸਮਝਾ ਸਕਦੇ ਕਿਸੇ ਨੂੰ ਵੀ ਕੀ ਹੈ ਉਹ, ਨਹੀਂ ਖਾਨੇ 'ਚ ਬਿਠਾ ਸਕਦੇ ਕਿਸੇ ਦੇ। ਅਥਾਹ ਗਿਆਨ ਹੈ, ਜਿੰਨਾ ਮਰਜ਼ੀ, ਸਾਰੀ ਸ੍ਰਿਸ਼ਟੀ ਦਾ ਗਿਆਨ ਅਥਾਹ ਹੈ, ਜਿੰਨਾ ਮਰਜ਼ੀ ਗਿਆਨ ਕਰੀ ਜਾਓ, ਇਹ ਤਾਂ ਅਥਾਹ ਹੈ, ਇਹਦੀ ਨਹੀਂ ਥਾਹ ਪੈਣੀ।
ਉਹ ਅਥਾਹ ਇਹ ਥਿਰ ਨ ਰਹਾਵਾ,
ਤੇ ਤਤ ਗਿਆਨ, ਤਤ ਤਾਂ ਅਥਾਹ ਬਣਿਆ ਹੋਇਆ, ਨਾਮ ਤਾਂ ਅਥਾਹ ਬਣਿਆ ਹੋਇਆ, ਇਹ ਥਿਰ ਹੈ ਨਹੀਂ।
ਇਹ ਥਿਰ ਨ ਰਹਾਵਾ।
ਫਿਰ ਮਨ ਕਿੱਥੇ ਥਿਰ ਹੈ? ਅਸਲ 'ਚ ਮਨ ਦੇ ਅੰਦਰ ਦੁਨਿਆਵੀ ਗਿਆਨ ਦੀ ਭੁੱਖ, ਜਿਹੜੀ ਦੁਨਿਆਵੀ ਗਿਆਨ ਦੀ ਭੁੱਖ ਹੈ, ਇਹਨੂੰ ਥਿਰ ਨਹੀਂ ਹੋਣ ਦਿੰਦੀ। ਕੋਈ ਮੰਗਲ ਤੇ ਨੂੰ ਭੱਜਦਾ, ਕੋਈ ਕਿਤੇ ਨੂੰ ਭੱਜਦਾ, ਇੱਕ ਭਜਾਈ ਕੀ ਫਿਰਦਾ। ਇਹ ਅਥਾਹ ਗਿਆਨ ਪਾਇਆ ਸ੍ਰਿਸ਼ਟੀ 'ਚ ਨਹੀਂ ਟਿਕਣ ਦਿੰਦਾ ਇਹਨਾਂ ਨੂੰ, ਮੂਰਖਾਂ ਨੂੰ। ਆ ਜਿਹੜਾ ਸੰਸਾਰ ਦਾ ਗਿਆਨ ਹੈ ਇਹ ਵੀ ਅਥਾਹ ਹੈ, ਇਹਦੀ ਥਾਹ ਨਹੀਂ ਪੈਣੀ। ਜਿਹੜੇ ਇਹਦੀ ਥਾਹ ਪਾਉਣ ਲੱਗੇ ਨੇ ਨਾ, ਪਾਤਾਲਾਂ ਪਾਤਾਲਾ ਕਾ ਗਾ ਸਾ ਗਾ ਸੋਟ ਕੋਟ ਭਾਲ ਸਕੇ ਵੇਦ ਕਹਿਣ ਇੱਕ ਬਾਤ, ਗੱਲ ਮੁਕਾਤੀ ਦੀ Guru Nanak ਨੇ, ਫਿਰ ਲੱਗੇ ਨੇ ਮੂਰਖ। ਅਰਬਾਂ ਖਰਬਾਂ ਡਾਲਰ ਖਰਚ ਕਰੀ ਜਾਂਦੇ ਨੇ, ਲੋਕ ਭੁੱਖੇ ਮਰਦੇ ਨੇ। ਦੁਨੀਆ ਦੀ ਕੀ ਹਾਲਤ, ਇਹਨਾਂ ਨੂੰ ਕੋਈ ਹਟਾਉਂਦਾ ਨਹੀਂ, ਉਹ ਤਾਂ ਆਪਣੀ ਮੌਜ ਕਰਦੇ ਨੇ। ਪੈਸੇ ਉਹਨਾਂ ਦੇ ਬਜਟ ਦੇ ਦਿੰਦੇ ਨੇ, ਇੰਨਾ ਪੈਸਾ ਚਾਹੀਦਾ ਸਾਨੂੰ। ਉਹ ਉਹ ਦੂਏ ਵੀ ਪਾਗਲੇ ਨੇ ਜਿਹਨਾਂ ਕੋਲ ਪੈਸੇ ਨੇ। ਲੋਕਾਂ ਜਿਹਨਾਂ ਖਾਤਰ ਪੈਸਾ ਪਰਮੇਸ਼ਰ ਨੇ ਭੇਜਿਆ ਉਹਨਾਂ ਨੂੰ ਦਿਓ। ਤੁਸੀਂ ਕੀ ਕਰੋਗੇ ਉੱਥੇ ਮੰਗਲ ਤੇ ਜਾ ਕੇ ਜਾਂ ਹੋਰ ਕਿਤੇ ਜਾ ਕੇ? ਪਹਿਲਾਂ ਆਪਣਾ ਦਾ ਸਾਂਭ ਲਓ, ਦੁਨੀਆ ਨੂੰ ਤਾਂ ਬਚਾ ਲਓ।
ਚੰਦ ਤੇ ਜਾ ਕੇ ਕੀ ਕਰ ਲਿਆ?
ਜਾਂ ਲੁਕਣ ਜਾਂਦੇ ਹੋਣੇ ਨੇ ਵੀ ਅੱਤਵਾਦੀਆਂ ਡਰਦੇ ਉੱਥੇ ਚਲੇ ਜਾਵਾਂਗੇ।
ਨਹੀਂ, ਚੰਦ ਤੇ ਜਾ ਕੇ ਕੀ ਕਰ ਲਿਆ?
ਥੋੜੈ ਥਲ ਥਾਨਕ ਆਰੰਭੈ, ਬਿਨ ਥੰਭੋ ਮੰਦਰ ਥੰਭੈ।
ਥੋੜਾ ਥਲ ਥਾਨਕ ਆਰੰਭਾ, ਜਿਵੇਂ ਥੋੜੀ ਜਗ੍ਹਾ ਹੋਵੇ ਸਮੁੰਦਰ ਦੇ ਵਿੱਚ, ਥੋੜਾ ਜਿਹਾ ਜਗ੍ਹਾ ਹੋਵੇ ਸਮੁੰਦਰ 'ਚ,
ਥਾਨਕ ਆਰੰਭੈ, ਥਾਨਕ ਆਰੰਭੈ,
ਬਾਕੀ ਸਮੁੰਦਰ ਬਹੁਤ ਹੀ ਗਹਿਰਾ ਹੋਵੇ ਥੱਲੇ ਆਲੇ ਦੁਆਲੇ, ਔਰ ਆਪਾਂ ਜਿਹੜਾ ਉੱਥੇ ਮੰਦਰ ਆ, ਘਰ ਆ, ਬਿਲਡਿੰਗ ਬਣਾਉਣੀ ਹੈ, ਉਹ ਬਣਾ ਲਈਏ ਉਹ ਤੋਂ ਦੁੱਗਣੀ। ਜਿਹਦੀਆਂ ਨਿਵਾਂ ਜਾਂਦੀਆਂ ਹੋਣ ਪਾਣੀ 'ਚ, ਪਾਣੀ ਦਾ ਕੋਈ ਨਹੀਂ।
ਬਿਨ ਹੀ ਬਿਨ ਹੀ ਥੰਭੋ ਮੰਦਰ ਥੰਭੈ।
ਇਹੋ ਜਿਹਾ ਕੁਝ ਕਰਦਾ, ਇਹੋ ਜਿਹਾ ਕੁਝ ਕਰਦਾ ਉਧਰ ਤਾਂ ਥੱਲੇ ਪਤਾ ਨਹੀਂ ਕਿੰਨਾ ਦੂਰ ਸਮੁੰਦਰ ਦੇ ਥੱਲੇ, ਉਧਰ ਥੋੜੀ ਜਿਹੀ ਜਗ੍ਹਾ ਇਹਦੇ ਕੋਲ, ਪਹਾੜੀ ਉੱਚੀ, ਮੰਦਰ ਦੀ ਵਿਉਂਤ ਰੱਖ ਲਈ ਵੱਡੀ। ਉਹ ਥੋੜੀ ਜਿਹੀ ਜ਼ਿੰਦਗੀ ਹੈ, ਵੱਡੀ ਵਿਉਂਤ ਰੱਖ ਲਈ ਇਹਨੇ। ਜ਼ਿੰਦਗੀ ਦੇ ਸਾਹ ਥੋੜੇ ਨੇ, ਵੱਡੀ ਵਿਉਂਤ ਰੱਖੀ ਬੈਠਾ। ਤੂੰ ਕਰ ਲਏਗਾ ਇੰਨਾ ਗਿਆਨ ਇਕੱਠਾ ਸਾਰੀ ਦੁਨੀਆ ਦਾ? ਦੁਨੀਆ ਦਾ ਗਿਆਨ ਲੈ ਲੇਗਾ ਤੂੰ ਆਪਣੇ ਜੀਵਨ 'ਚ? ਇਹਦਾ ਕਿਸੇ ਨੇ ਨਾ ਇੱਥੇ ਗਿਆਨ ਲਿਆ ਨਾ ਲੈ ਸਕੇ। ਇਹ ਰਾਹ ਪਏ ਹੋਏ ਪਾਗਲ ਨੇ ਸਾਰੇ, ਬਦਦਮਾਗ ਨੇ ਸਾਰੇ, ਬੇਵਕੂਫ ਨੇ ਸਾਰੇ। ਇਹ ਰਾਹ ਪੈਣਾ ਹੀ ਗਲਤ ਹੈ। ਥੋੜਾ ਥਲ, ਉਹ ਉਹ ਜਿਹੜੇ ਹਥਿਆਰ ਬਣਾਉਂਦੇ ਤੇ ਉਹ ਤਾਂ ਹਟ ਗਏ, ਇਹ ਦੂਏ ਰਾਹ ਪੈ ਗਏ, ਪੈਸੇ ਖਰਚ ਕਰਨਾ ਦੂਏ ਪਾਸੇ ਕਰਨ ਲੱਗ ਗਏ।
ਥਾਨ ਆਰੰਭੈ,
ਥੋੜਾ ਥੋੜਾ ਥਲ, ਥਲ ਹੁੰਦਾ ਖੁਸ਼ਕ ਜਗ੍ਹਾ, ਆਲੇ ਦੁਆਲੇ ਸਮੁੰਦਰ, ਥਾਨਕ ਆਰੰਭ ਹੈ।
ਥਲ ਥਾਨ ਕਾ ਆਰੰਭੈ।
ਕੋਈ ਥਾਨ ਮਤਲਬ ਹੈ ਕੋਈ ਮਕਾਨ, ਬਿਲਡਿੰਗ ਜਾਂ ਕੋਈ ਮੰਦਰ ਬਣਾਉਣਾ ਸ਼ੁਰੂ ਕਰ ਲਿਆ। ਵਿਉਂਤ ਵੱਡੀ ਹੈ, ਥਾਂ ਥੋੜਾ।
ਬਿਨਹੀਨ ਥੰਬੋ ਮੰਦਰ ਥੰਭੈ।
ਹੁਣ ਥੰਮਲੇ ਹੈ ਨਹੀਂ, ਪਿੱਲਰ ਹੋ ਨਹੀਂ ਸਕਦੇ ਕਿਉਂ ਡੂੰਘਾ ਹੈ ਸਮੁੰਦਰ, ਤੇ ਮੰਦਰ ਨੂੰ ਖੜਾ ਕਰਨਾ ਚਾਹੁੰਦਾ। ਆ ਮੂਰਖਤਾ ਕਰ ਰਹੇ ਨੇ ਸਾਰੇ ਵੱਡੇ ਵੱਡੇ ਜਿਹੜੇ ਸਾਇੰਸਦਾਨ ਨੇ, ਜਿਨ੍ਹਾਂ ਕੋਲ ਦੁਨੀਆ ਦਾ ਅੱਜ ਸਾਰਾ ਜ਼ਿੰਮੇਵਾਰੀ ਹੈ, ਉਹ ਉਹ ਆਹ ਕੰਮ ਕਰ ਰਹੇ ਨੇ। ਬੁੱਧੀ ਥੋੜੀ ਹੈ, ਕੰਮ ਵੱਡਾ ਲੈ ਲਿਆ। ਇੰਨੀ ਥੋੜੇ ਕੋਲ ਬੁੱਧੀ ਹੋਣੀ ਹੈ, ਅਕਲ ਥੋੜੀ ਹੈ, ਤੁਸੀਂ ਸਾਰੇ ਸੰਸਾਰ ਦਾ ਗਿਆਨ ਹਾਸਲ ਕਰਨਾ ਚਾਹੁੰਦੇ ਹੋ, ਪੋਸੀਬਲ ਹੀ ਨਹੀਂ ਹੈ, ਇਹ ਨਹੀਂ ਪੋਸੀਬਲ ਇਹਨਾਂ ਵਾਸਤੇ। ਉਹ ਤਾਂ ਇਹਨਾਂ ਸਾਲੇ ਲੈ ਕੇ Guru Granth Sahib ਨੂੰ ਉੱਥੇ, ਉਹ ਤਾਂ ਨਹੀਂ ਤੁਹਾਨੂੰ ਪਤਾ ਲੱਗਣਾ ਕੀ ਆ ਦੱਸਤਾ ਤੁਹਾਨੂੰ। ਆ ਥੋੜੇ ਥਲ ਥਾਨ ਕਾ ਰੰਭ ਆ, ਮਾਰਤੀ ਚਪੇੜ ਸਾਰਿਆਂ ਦੇ ਇੱਕੋ ਵੱਟ ਕੇ।
ਥਾਨ
ਤੁਹਾਡੇ ਕੋਲ ਨਹੀਂ ਬੁੱਧੀ ਹੋਈ ਨਹੀਂ ਹੈ। ਤਾਂ ਦੱਸੋ ਕਿਹਦੇ ਕੋਲ ਬੁੱਧੀ ਹੈ, ਦਿਖਾ ਦਿਓ, ਦਿਖਾ ਦਿਓ ਕਿਹਦੇ ਕੋਲ ਬੁੱਧੀ ਤੁਹਾਡੇ ਕੋਲ। ਜਾਂ ਤੁਹਾਡੇ ਕੋਲ ਬੁੱਧੀ ਹੋਈ ਨਹੀਂ ਹੈ, ਕਿਉਂ ਐਵੇਂ ਝੱਖ ਮਾਰਦੇ? ਕਦੇ ਕੋਈ ਕੁਝ ਕਹਿੰਦਾ, ਕਦੇ ਕੋਈ ਕਹਿੰਦਾ ਉਹ ਏਲੀਅਨ ਦੇਖੇ ਤੇ ਕਦੇ ਕੁਝ ਕਦੇ ਕੁਝ, ਭੁਝੱਕੇ ਪੈਂਦੇ ਉਹਨਾਂ ਨੇ, ਪਤਾ ਨਹੀਂ ਇਹਨਾਂ ਨੂੰ ਕਿਹੜੇ ਰਾਹ ਪਏ ਹੋਏ ਨੇ ਮੂਰਖ। ਅਰਥ ਵਿਵਸਥਾ ਦੁਨੀਆ ਦੀ ਖਰਾਬ ਹੈ, ਤੁਸੀਂ ਪੈਸਾ ਉਧਰ ਬਰਬਾਦ ਕਰੀ ਜਾਂਦੇ ਹੋ। ਹਾਂ।